ਬੁੱਕ ਕਵਿਤਾਵਾਂ ਦੀ ਕਿਤਾਬ ਹੈ, ਕਿਉਂਕਿ ਪੋਇਟਰੀ ਦੀ ਪੋਇਟਰੀ ਦੇ ਕਰਕੇ ਮੈਂ ਮਸ਼ਹੂਰ ਸਾਂ ਤੇ ਪੋਇਟਰੀ ਮੇਰੀ ਰੂਹ 'ਚ, ਮੈਂ ਜਿਵੇਂ ਦੱਸਿਆ ਕਿ ਮੇਰੇ ਨਾਲ ਹੀ ਪੈਦਾ ਹੋਈ, ਜਨਮੀ ਹੈ।
ਜੀ।
ਅਣਜੰਮਿਆ ਬੋਟ ਆਪਣੇ ਆਪ ਦੇ ਉੱਤੇ ਫੀਮੇਲ ਫੀਟੀਸਾਈਡ ਦੇ ਉੱਪਰ ਪਹਿਲੀ ਪੋਇਮ।
ਆਹਾ।
ਇਹ ਉਹ ਪਹਿਲੀ ਕਵਿਤਾ ਹੈ ਜਿਹੜੀ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਟੇਜ ਤੇ ਪਹਿਲੀ ਵਾਰੀ ਬੋਲੀ ਸੀ, ਜਦੋਂ ਮੈਂ ਪਹਿਲੀ ਵਾਰ ਯੂਨੀਵਰਸਿਟੀ ਦੇਖੀ ਸੀ ਵੀ ਉਹ ਇੰਨੇ ਵਧੀਆ ਐਡੀਟੋਰੀਅਮ ਹੁੰਦੇ ਨੇ, ਇੱਦਾਂ ਲਾਲ ਲਾਲ ਪਰਦੇ ਖੁੱਲ੍ਹਦੇ ਨੇ, ਬੰਦ ਹੁੰਦੇ ਨੇ, ਤੇ ਮੈਂ ਐਡਮਾਇਰ ਕਰਦੀ ਸੀ ਕਿ ਜਦੋਂ ਮੈਂ ਪਹਿਲੀ ਵਾਰੀ ਉੱਥੇ ਕਵਿਤਾ ਬੋਲੀ ਸੀ ਤੇ ਕੰਪੇਅਰ ਕਰਦੇ ਸੀਗੇ ਬਾਕੀ ਦੇ ਲੋਕ, ਤੇ ਮੈਂ ਸੋਚਦੀ ਸੀ ਇੱਕ ਦਿਨ ਮੈਂ ਇਸ ਸਟੇਜ ਦੇ ਉੱਤੇ ਕੰਪੇਅਰ ਕਰਾਂਗੀ।
ਆਹਾ। ਅੱਛਾ ਜੀ। ਹਾਂਜੀ ਹਾਂ। ਜੀ। ਤਾਂ ਤੁਹਾਡੇ ਤੇ ਵੀ ਪ੍ਰਭਾਵ ਰਿਹਾ ਸ਼ਿਵ ਕੁਮਾਰ ਬਟਾਲਵੀ ਜੀ ਦਾ, ਉਹਨਾਂ ਦੀ ਸ਼ਾਇਰੀ ਦਾ ਕਿਤੇ ਨਾ ਕਿਤੇ?
ਉਹ ਮੈਂ ਇੱਕ ਕਵਿਤਾ ਅਕਸਰ ਬੋਲਦੀ ਹੁੰਦੀ ਆ ਕਿ ਪੁੱਛਦੇ ਨੇ ਲੋਕ ਸ਼ਾਇਰੀ ਕਿਵੇਂ ਫੁਰਦੀ। ਇਹਦੇ 'ਚ ਇੱਕ ਕਵਿਤਾ ਹੈ ਜਿਸ ਦਾ ਨਾਮ ਹੈ ਬਟਾਲਾ, ਉਹਦਾ ਨਾਮ ਹੀ ਹੈ, ਤੁਹਾਨੂੰ ਵੀ ਚੰਗੀ ਲੱਗੇਗੀ।
ਆਹਾ। ਜੀ ਜੀ।
ਕਹਿੰਦੇ, ਪੁੱਛਦੇ ਨੇ ਲੋਕ ਸ਼ਾਇਰੀ ਕਿਵੇਂ ਫੁਰਦੀ, ਮੈਂ ਕਵਾਂ ਇਹ ਤਾਂ ਰਹਿੰਦੀ ਨਾਲ ਨਾਲ ਤੁਰਦੀ। ਅੰਮੀ ਨੇ ਮੇਰੀ ਦੁਆਵਾਂ ਸੀ ਕੀਤੀਆਂ, ਸ਼ਾਇਰਾਂ ਤੋਂ ਰੰਗਤਾਂ ਉਧਾਰੀਆਂ ਸੀ ਲਿੱਤੀਆਂ।
ਵਾਹ ਜੀ ਵਾਹ।
ਸਾਡੇ ਗਵਾਂਢ ਰਹਿੰਦਾ ਇੱਕ ਪੀਰ ਸੀ, ਸ਼ਾਇਰੀ ਦਾ ਕਹਿੰਦੇ ਵੱਡਾ ਕੋਈ ਮੀਰ ਸੀ। ਨਾਂ ਦੱਸਾਂ ਤਾਂ ਸ਼ਿਵ ਉਹਦਾ ਨਾਂ ਸੀ। ਮੇਰਾ ਸ਼ਹਿਰ ਉਹਦਾ ਸ਼ਹਿਰ ਬਟਾਲਾ ਹੀ ਗਰਾਂ ਸੀ।
ਹਾਏ ਹਾਏ।
ਲੱਗਦਾ ਹੈ ਅਸਰ ਉਸ ਦਾ ਜ਼ਰੂਰ ਏ, ਬਾਕੀ ਤੇ ਸੱਤੀ ਉੱਤੇ ਮਿਹਰਬਾਨ ਵੀ ਹਜ਼ੂਰ ਏ।
ਕਿਆ।